ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਭਰਾਓ। ਅੱਜ ਅਸੀਂ ਗਏ ਸੀ ਲੁਧਿਆਣੇ ਵਿਖੇ ਲੀਕੇਜ ਲੱਭਣ ਟਾਟਾ ਸਟੀਲ ਕੰਪਨੀ 'ਚ, ਤੇ ਇਹਨਾਂ ਦੀ ਬੇਸਮੈਂਟ ਦੇ ਵਿੱਚ ਜੋ ਕਿ ਪਾਣੀ ਬਹੁਤ ਹੀ ਜ਼ਿਆਦਾ ਟਿਪ ਟਿਪ ਕਰ ਰਿਹਾ ਸੀ, ਟਿਪਿੰਗ ਕਰ ਰਿਹਾ ਸੀ, ਤੇ ਇਹਨਾਂ ਨੇ ਸਾਨੂੰ ਕੀਤਾ ਕੰਟੈਕਟ, ਤੇ ਅਸੀਂ ਫਿਰ ਇਹਨਾਂ ਦਾ ਬਾਥਰੂਮ ਸਾਰਾ ਹੀ ਜਾ ਕੇ ਚੈੱਕ ਕੀਤਾ ਜੇ, ਤੇ ਕੋਈ ਪਾਈਪ ਪਾਣੀ ਦੀ ਲੀਕ ਨਹੀਂ ਸੀ। ਤੇ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਕੋਈ ਪਾਣੀ ਦੀ ਪਾਈਪ ਲੀਕ ਹੈਗੀ ਆ। ਤੇ ਜਦੋਂ ਅਸੀਂ ਚੰਗੀ ਤਰ੍ਹਾਂ ਸਰਚ ਕੀਤਾ ਤੇ ਕੁਛ ਨਹੀਂ ਲੱਭਿਆ। ਬਾਥਰੂਮ ਦੀ ਬੈਕ ਸਾਈਡ ਤੇ ਇਹਨਾਂ ਦਾ ਹੈਗਾ ਜੀ ਇੱਕ ਜਿਹੜਾ ਕਿ ਵੈਂਟੀਲੇਸ਼ਨ ਲਈ ਰੱਖਿਆ ਹੋਇਆ ਸੀ, ਤੇ ਪਾਈਪਾਂ ਉਹਦੇ ਵਿੱਚੋਂ ਉੱਪਰ ਗਈਆਂ ਹੋਈਆਂ ਸੀ। ਉਹਦੇ ਵਿੱਚ ਟੈਂਕੀ ਦਾ ਜਿਹੜਾ ਓਵਰਫਲੋ ਸੀ ਤੇ ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ ਸੀ ਤੇ ਉਹਦੇ ਵਿੱਚੋਂ ਦੀ ਅੰਦਰ ਜਾਂਦਾ ਸੀ। ਤੁਸੀਂ ਵੇਖ ਸਕਦੇ ਹੋ, ਸਕਰੀਨ ਤੇ ਚੱਲ ਰਿਹਾ ਜੇ। ਤੇ ਉਹ ਨਾ ਕੋਈ ਇਹਨਾਂ ਨੇ ਟਾਈਲ ਲਗਾਈ ਦੀ, ਨਾ ਕੋਈ ਵਾਟਰ ਪ੍ਰੂਫਿੰਗ ਕੀਤੀ ਦੀ, ਤੇ ਉਹਦੇ ਵਿੱਚੋਂ ਦੀ ਪਾਣੀ ਜਿਹੜਾ ਅੰਦਰ ਜਾਂਦਾ ਸੀ। ਤੇ ਬਹੁਤ ਹੀ ਜ਼ਿਆਦਾ ਇਹ ਖੁਸ਼ ਹੋਏ ਕਿ ਸਾਨੂੰ ਦੋ ਸਾਲ ਤੋਂ ਬਹੁਤ ਹੀ ਜ਼ਿਆਦਾ ਦਿੱਕਤ ਆ ਰਹੀ ਸੀ, ਤੇ ਪਾਣੀ ਪੂਰਾ ਹੀ ਡਿਪਿੰਗ ਕਰ ਰਿਹਾ ਸੀ, ਪੂਰੇ ਪਾਰਕਿੰਗ ਏਰੀਆ ਦੇ ਵਿੱਚ ਡਿਪਿੰਗ ਕਰ ਰਿਹਾ ਸੀ, ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੇ ਫਿਰ ਅਸੀਂ ਇਹਨਾਂ ਨੂੰ ਸੈਟੀਸਫਾਈ ਕੀਤਾ। ਅਗਰ ਤੁਹਾਡੇ ਘਰ ਵੀ ਕੋਈ ਸਲਾਬ ਹੈ ਜਾਂ ਕੋਈ ਪਾਣੀ ਦੀ ਇੱਦਾਂ ਦੀ ਕੋਈ ਪ੍ਰੋਬਲਮ ਹੈ, ਜਾਂ ਤੁਹਾਡੀ ਟੈਂਕੀ ਖਾਲੀ ਹੋ ਜਾਂਦੀ ਹੈ, ਜਾਂ ਤੁਹਾਡਾ ਸਮਰਸੀਬਲ ਦਾ ਪਾਣੀ ਉੱਪਰ ਨਹੀਂ ਚੜ੍ਹਦਾ, ਤੇ ਤੁਸੀਂ ਸਾਡੇ ਨਾਲ ਕਰੋ ਕੰਟੈਕਟ। ਮੇਰਾ ਨੰਬਰ ਉੱਪਰ ਦਿੱਤਾ ਗਿਆ ਆ। ਤੇ ਅਗਰ ਸਾਨੂੰ ਕੋਈ ਲੀਕੇਜ ਨਹੀਂ ਲੱਭਦੀ ਤੇ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਿਆ ਜਾਏਗਾ, ਕੋਈ ਚਾਰਜਿਸ ਨਹੀਂ ਲਿਆ ਜਾਏਗਾ। ਅਗਰ ਤੁਸੀਂ ਸੈਟੀਸਫਾਈ ਹੁੰਦੇ ਹੋ ਤੇ ਫਿਰ ਪੈਸੇ ਲਿਆ ਜਾਏਗਾ। ਆਪਾਂ ਐ ਨਹੀਂ ਕਹਿੰਦੇ ਕਿ ਸਾਨੂੰ ਐਡਵਾਂਸ ਪਾਓ ਜਾਂ ਕਿੱਦਾਂ ਪਾਓ। ਅਗਰ ਤੁਸੀਂ ਸੈਟੀਸਫਾਈ ਹੋਵੋਗੇ ਤੇ ਅਸੀਂ ਪੈਸੇ ਲਵਾਂਗੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।